ਉਹਨੂੰ ਕਹਿਣਾ ਪਤਾ ਨਹੀਂ ਕਿੱਥੋਂ ਕੁਮੱਤ ਲੈ ਕੇ ਆਇਆ ਇਹ, ਤੇ ਜਿਹੜਾ ਕੰਮ ਤਾਂ ਇਹ ਕਰਨ ਜਾਣਦਾ ਹੀ ਨਹੀਂ, ਉਹਨੂੰ ਕੁਮੱਤ ਕਹਿੰਦੇ ਆ। ਤਾਂ ਮੇਨ ਪੁਆਇੰਟ ਇੱਕ ਹੁੰਦਾ ਦੁਰਮਤ, ਤੇ ਦੁਰਮਤ ਦੀ ਵਿਆਖਿਆ ਵੀ ਗੁਰਬਾਣੀ ਦਿੱਤੀ ਹੋਈ ਹੈ। ਗੁਰੂ ਸਾਹਿਬਾਨ ਦੁਰਮਤ ਵਿੱਚ ਫਰਮਾਨ ਕਰਦੇ ਨੇ ਕਿ ਦੁਰਮਤ ਮਧ ਜੋ ਪੀਵਤੇ ਬਿਖਲੀ ਪਤ ਕਮਲੀ, ਰਾਮ ਰਸਾਇਣ ਜੋ ਰਤੇ ਨਾਨਕ ਸੱਚ ਅਮਲੀ। ਇੱਥੇ ਸ਼ਬਦ ਹੈਗਾ ਦੁਰਮਤ, ਤੇ ਕਿਹਦੀ ਦੁਰਮਤ ਹੈ? ਗੁਰੂ ਸਾਹਿਬ ਕਹਿੰਦੇ ਮਧ ਜੋ ਪੀਵਤੇ। ਉਹ ਕਈ ਪੀਣ ਵਾਲੇ ਆਦਮੀ ਨਾ ਉਹ ਗੁੱਸਾ ਕਰ ਲੈਂਦੇ, ਬਾਬੇ ਨੇ ਕਾਹਨੂੰ ਕਹਿਣਾ ਸੀਗਾ। ਮਧ ਬਣੇ ਹੁੰਦੀ ਸ਼ਰਾਬ। ਗੁਰਬਾਣੀ ਹਰ ਨਸ਼ੇ ਨੂੰ ਮਨਾ ਕਰਦੀ ਹੈ, ਕਿਸੇ ਨਸ਼ੇ ਨੂੰ ਨਹੀਂ ਵਰਤ ਦੱਸਦੀ, ਹਰ ਨਸ਼ੇ ਨੂੰ ਮਨਾ ਕਰਦੀ ਹੈ। ਤੋ ਇੱਥੇ ਆਇਆ ਮਦ ਸ਼ਰਾਬ ਦਾ ਨਾਂ ਤੇ ਦੁਨੀਆ ਦੇ ਨਸ਼ੇ, ਜਿੰਨੇ ਦੁਨੀਆ ਦੇ ਨਸ਼ੇ ਨਾ, ਇਹ ਇਨਸਾਨ ਦੀ ਜ਼ਿੰਦਗੀ ਨੂੰ ਬਰਬਾਦ ਕਰਕੇ ਤੇ 84 ਦੇ ਚੱਕਰ 'ਚ ਪਾਉਣ ਵਾਲੇ ਆ। ਇਹ ਹੈ ਕੀ ਚੀਜ਼ ਨਸ਼ੇ? ਜੇ ਅਸੀਂ ਪੁਰਾਣ ਪੜਾਂਗੇ, ਧਾਰਮਿਕ ਗ੍ਰੰਥ ਪੜਾਂਗੇ, satsang ਕਰਾਂਗੇ, ਫਿਰ ਸਾਨੂੰ ਪਤਾ ਲੱਗੂਗਾ। ਇਹ ਹੁਣ ਕਲਯੁਗ, ਇਹ ਸਾਰੇ ਯੁੱਗਾਂ ਦਾ ਆਪਣਾ ਆਪਣਾ ਪ੍ਰਭਾਵ ਹੁੰਦਾ ਹੈ। ਤੇ ਕਲਯੁਗ ਨੂੰ ਪੁੱਛਿਆ, ਓਏ ਆ ਸਤਯੁਗ ਤੇ ਤ੍ਰੇਤਾ ਤੇ ਦੁਆਪਰ ਜਿਹੜੇ ਸੀ, ਇਹਨਾਂ ਲੋਕਾਂ ਦੇ ਵਿੱਚ ਲੋਕ ਹੋ ਗਏ ਧਰਮਾਤਮਾ ਤੇ ਪੁੱਠੇ ਸਿੱਧੇ ਕੰਮ ਕਰਨੇ ਹੀ ਨਹੀਂ ਇਹਨਾਂ ਨੇ, ਤੇ ਤੇਰੇ ਤਾਂ ਇਹਨਾਂ ਨੇ ਆਖੇ ਹੀ ਨਹੀਂ ਲੱਗਣਾ, ਤੇ ਤੂੰ ਆਪਦਾ ਰਾਜ ਕਿਵੇਂ ਫੈਲਾਏਗਾ? ਉਹ ਕਹਿੰਦਾ ਮੇਰੀ ਸੈਨਾ ਬੜੀ ਬਲਬਲ ਹੈ, ਜਦੋਂ ਮੈਂ ਛੱਡਤੀ ਨਾ, ਕਹਿੰਦਾ ਸਭ ਦੀ ਬੁੱਧੀ ਭ੍ਰਸ਼ਟ ਕਰੀ ਤੁਰੇ ਜਾਣਗੇ, ਮੈਨੂੰ ਕਹਿਣ ਦੀ ਲੋੜ ਨਹੀਂ ਪੈਣੀ, ਮੈਂ ਤਾਂ ਕਹਿੰਦਾ ਬੈਠਾ ਰਹੋ, ਮੇਰੀ ਸੈਨਾ ਹੀ ਕਰ ਦੂਗੀ। ਕਹਿੰਦੇ ਤੇਰੀ ਸੈਨਾ ਕਿਹੜੀ ਹੈ? ਕਹਿੰਦੇ ਜਿੰਨੇ ਦੁਨੀਆ ਦੇ ਨਸ਼ੇ ਆ ਸਾਰੀ ਮੇਰੀ ਸੈਨਾ ਹੀ ਹੈ। ਜਿੰਨੇ ਨਸ਼ੇ ਆ ਨਾ, ਇਹ ਸਾਰੇ ਕਲਯੁਗ ਦੀ ਸੈਨਾ, ਇਨਸਾਨ ਦੀ ਬੁੱਧੀ ਭ੍ਰਸ਼ਟ ਕਰਕੇ ਤੇ 84 ਦੇ ਚੱਕਰ ਵਿੱਚ ਪਾਉਣ ਵਾਸਤੇ ਇਹ ਕਲਯੁਗ ਨੇ ਛੱਡੇ ਹੋਏ ਨੇ। ਤੇ ਇਹ ਜਿਹੜੀ ਕਲਯੁਗ ਦੀ ਸੈਨਾ ਹੈ ਤੋਂ ਬਚੂ ਕੌਣ? ਜਿਹੜਾ ਆਦਮੀ ਮਹਾਂਪੁਰਸ਼ਾਂ ਦੀ ਸੰਗਤ ਵਿੱਚ ਆਊਗਾ, ਸਾਧ ਸੰਗਤ ਕਰੂਗਾ ਤੇ ਗੁਰਬਾਣੀ ਪੜ੍ਹੂਗਾ ਤੇ ਅਮਲ ਕਰੂਗਾ ਤੇ ਸਵੇਰੇ ਸ਼ਾਮ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੂਗਾ ਕਿ ਐ ਮਾਲਕ, ਇਹ ਕਲਯੁਗ ਦੀ ਜਿਹੜੀ ਸੈਨਾ ਉਸ ਤੋਂ ਮੈਨੂੰ ਬਚਾ ਕੇ ਤੇ ਮੈਨੂੰ ਆਪਣੇ ਚਰਨਾਂ ਦਾ ਸੱਚਾ ਤੇ ਸੁੱਚਾ ਪਿਆਰ ਬਖਸ਼ ਦੇ। ਤੇ ਪਰਮਾਤਮਾ ਅੰਤਰਜਾਮੀ ਹੈ, ਹੈਲਪ ਕਰਨ ਵਾਸਤੇ ਤਿਆਰ ਹੈ।
ਤੇ ਉਹ ਸਾਨੂੰ ਦੇਊਗਾ ਅੰਦਰੋਂ will power, ਸ਼ਕਤੀ, ਜਿਹਦੇ ਕਾਰਨ ਅਸੀਂ ਆਪਣੇ ਆਪ ਹੀ ਇਹ ਬੁਰਾਈਆਂ ਤੋਂ ਪਿੱਛੇ ਹਟ ਜਾਂਗੇ, ਕਹਿਣ ਦੀ ਲੋੜ ਨਹੀਂ ਪੈਣੀ। ਤੋ ਇੱਥੇ ਨਸ਼ਾ ਕਿਹੜਾ ਸੱਚਾ ਵਰਤੇ ਆਦਮੀ? ਗੁਰਬਾਣੀ ਕਹਿੰਦੀ, ਦੁਰਮਤ ਮਦ ਜੋ ਪੀਵਤੇ ਬਿਖਲੀ ਮਤ ਕਮਲੀ ਪਤ ਕਮਲੀ। ਕਹਿੰਦੇ ਜੇ ਦਿਮਾਗ ਖਰਾਬ ਹੈ, ਨਸ਼ੇ ਵਰਤਦਾ ਹੀ ਉਹ ਹੈ, ਉਹਦੀ ਇੱਜ਼ਤ ਬਰਬਾਦ ਹੁੰਦੀ ਹੈ ਇੱਥੇ, ਤੇ ਪਾਗਲਾਂ ਵਿੱਚੋਂ ਸ਼ਾਮਲ ਹੁੰਦਾ ਹੈ। ਤੇ ਨਸ਼ਾ ਕਿਹੜਾ ਵਰਤੇ? ਅਗਲੇ ਪਾਸੇ ਹੈਗਾ, ਰਾਮ ਰਸਾਇਣ ਜੋ ਰਤੇ ਨਾਨਕ ਸੱਚ ਅਮਲੀ। ਜਿਨ੍ਹਾਂ ਨੂੰ ਪ੍ਰਮਾਤਮਾ ਦੇ ਨਾਮ ਦਾ ਨਸ਼ਾ, ਜਿਹਨੂੰ ਕਹਿੰਦੇ ਆ ਰਾਮ ਰਸਾਇਣ, ਰਸ ਪਲੱਸ ਆਇਨ, ਸਾਰੇ ਨਸ਼ਿਆਂ ਦਾ ਘਰ ਹੈ ਰਾਮ ਦਾ ਨਾਮ। ਚਾਰ ਕੁੰਟ 14 ਭੁਵਨ ਸਕਲ ਵਿਆਪਤ ਰਾਮ, ਨਾਨਕ ਊਨ ਨ ਦੇਖੀਐ ਪੂਰਨ ਤਾ ਕੇ ਕਾਮ। ਤਾਂ ਜਿਹੜਾ ਆਦਮੀ ਉੱਠਦਾ, ਬਹਿੰਦਾ, ਸੌਂਦਾ, ਜਾਗਦਾ, 24 ਘੰਟੇ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਜਪਦਾ ਹੈ, ਤੇ ਫਿਰ ਉਹਨੂੰ ਪ੍ਰਮਾਤਮਾ ਆਪਣੇ ਅੰਦਰੂਨੀ ਨਸ਼ੇ ਬਖਸ਼ਦਾ ਹੈ। ਤੇ ਉਹ ਨਸ਼ੇ ਨਾਮ ਦੀ ਖੁਮਾਰੀ ਜਿਹੜੀ ਇਹੋ ਜਿਹੀ ਹੈ, ਅਸੀਂ ਹਮੇਸ਼ਾ ਬੋਲਦੇ ਹਾਂ ਕਿ ਸੰਸਾਰ ਦੇ ਨਸ਼ੇ ਝੂਠੇ ਭਾਈ, ਸਵੇਰੇ ਖਾਧੇ ਸ਼ਾਮ ਲਹਿ ਜੂ, ਸ਼ਾਮ ਪੀਤੀ ਸੁਬਾਹ ਲਹਿ ਜੂ, ਤੇ ਮਗਰੋਂ ਕਹਤਾ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਤੁਸੀਂ ਕਹਿੰਦੇ ਹੋ। ਤਾਂ ਮੇਨ ਪੁਆਇੰਟ ਇਹ ਪ੍ਰਮਾਤਮਾ ਦੇ ਨਾਮ ਦਾ ਜਿਹੜਾ ਨਸ਼ਾ ਹੈ, ਜੇ ਆਦਮੀ ਇਹ ਵਰਤ ਲਏ, ਵਾਸਤਵ ਮੇਂ ਮੈਂ ਸੱਚੀ ਗੱਲ ਕਹਿੰਦਾ ਕਿ ਨਾ ਇਹ ਦਿਨੇ ਲਹੇ, ਨਾ ਇਹ ਰਾਤ ਨੂੰ ਲਹੇ, ਤੇ ਇਹ ਨਾ ਇੱਥੇ ਜਾਣ ਤੋਂ ਬਾਅਦ ਅੱਗੇ ਵੀ ਸਾਡੀ ਮਦਦ ਕਰਦਾ, ਅੱਗੇ ਵੀ ਨਹੀਂ ਲਹਿੰਦਾ, ਮਰਨ ਤੋਂ ਬਾਅਦ ਵੀ ਨਹੀਂ ਲਹਿੰਦਾ, ਤੇ ਮੌਤ ਦਾ ਭੈ ਚੱਕਿਆ ਜਾਂਦਾ। ਮੌਤ ਦਾ ਭੈ ਤਾਂ ਉਹਨੂੰ ਹੈ ਜਿਹੜਾ ਆਪਣੇ ਆਪ ਨੂੰ ਸਰੀਰ ਮੰਨ ਕੇ ਸੰਸਾਰ ਦੇ ਅੰਦਰ ਕਰਮ, ਪੁੱਠੇ ਕਰਮਾਂ 'ਚ ਪਿਆ ਹੋਇਆ। ਤੇ ਜਿਹੜਾ ਆਦਮੀ ਸਾਧ ਸੰਗਤ ਦੀ ਸੇਵਾ ਕਰਦਾ, ਮਾਲਕ ਦੀ ਬੰਦਗੀ ਕਰਦਾ, ਆਪਣੇ ਸਰੂਪ ਦਾ ਗਿਆਨ ਪ੍ਰਾਪਤ ਕਰਦਾ, ਉਹਨੂੰ ਮੌਤ ਤੋਂ ਡਰ ਹੀ ਨਹੀਂ। ਉਹ ਤਾਂ ਤਿਆਰ ਬੈਠਾ ਹੈ। ਉਹ ਕਹਿੰਦਾ ਚੰਗਾ ਹੋਇਆ ਇਹ ਜਿਹੜਾ ਝਗੜਾ ਹੈ ਤਾਂ ਨਿਕਲੂਗਾ, ਖਹਿੜਾ ਛੁੱਟਾਂਗੇ। ਤਾਂ ਮੇਨ ਪੁਆਇੰਟ ਹੁਣ ਤੁਹਾਨੂੰ ਮੈਂ ਇੱਕ ਹਿੰਟ ਦੇ ਕੇ ਸਮਾਪਤ ਕਰਦਾ, ਤੁਸੀਂ ਕਹੋ ਬਾਬਾ ਟਾਈਮ ਬਾਹਲਾ ਲਾਈ ਜਾਂਦਾ। ਤਾਂ ਮੇਨ ਪੁਆਇੰਟ ਇੱਥੇ ਪਹਿਲੀ ਇਹਦੀ ਵਿਆਖਿਆ, ਇਹ ਮੁੱਖ ਵਾਕ ਦੀ ਵਿਆਖਿਆ ਵੀ ਲੰਮੀ ਜਿਹੜਾ ਅੱਜ ਆਇਆ ਸੀ, ਦੁਰਮਤ ਮਦ ਜੋ ਪੀਵਤੇ, ਮੈਂ ਭਾਵ ਕਹਿੰਦਾ, ਮਨ ਰੇ ਕੌਣ ਕੁਮਤੈ ਲੀਨੀ ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹੀਂ, ਰਾਮ ਦੀ ਭਗਤੀ ਨਹੀਂ ਕੀਤੀ, ਪੁੱਠੇ ਕੰਮਾਂ 'ਚ ਪੈ ਗਿਆ। ਠੀਕ ਹੈ। ਮੁਕਤ ਪੰਥ ਜਾਣਿਓ ਤੈ ਨਾਹਿਨ ਧਨ ਜੋਰਨ ਕੋ ਧਾਇਓ, ਅੰਤ ਸੰਗ ਕਾਹੂ ਨਹੀਂ ਦੀਨਾ ਬਿਰਥਾ ਆਇਆ ਤਾਂ ਸੀ ਮੁਕਤੀ ਪ੍ਰਾਪਤ ਕਰਨ ਵਾਸਤੇ, ਉਹ ਮਾਰਗ ਹੀ ਨਹੀਂ ਲੱਭਿਆ, ਉਸ ਰਸਤੇ ਤੁਰਿਆ ਹੀ ਨਹੀਂ।
ਨਾ।
ਤੇ ਜਿਹੜੇ ਰਸਤੇ ਨੂੰ 84 ਚ ਪਾਉਣਾ ਸੀ, ਉਹ ਰਸਤਾ ਫੜ ਲਿਆ। ਜੋ ਆਦਮੀ ਨੇ ਜਾਣਾ ਬਠਿੰਡੇ ਨੂੰ ਹੋਏਗਾ ਤੇ ਰਾਹ ਫੜ ਲੂ ਮੋਗੇ ਵਾਲਾ, ਕਿੱਥੋਂ ਲੱਭ ਲੂ ਬਠਿੰਡਾ, ਉੱਥੇ ਗਾਂਹ ਹੀ ਵਧਿਆ ਜਾਊਗਾ। ਤੋ ਇਸੇ ਤਰ੍ਹਾਂ ਜਿਹੜੇ ਆਦਮੀ ਨੇ ਇੱਥੇ ਗੁਰੂ ਸਾਹਿਬ ਕਹਿੰਦੇ ਆਇਆ ਤਾਂ ਮੁਕਤੀ ਪ੍ਰਾਪਤ ਕਰਨ ਵਾਸਤੇ ਸੀ, ਪ੍ਰਮਾਤਮਾ ਨੂੰ ਮਿਲਣ ਵਾਸਤੇ, ਤੇ ਪੈ ਗਿਆ ਪੁੱਠੇ ਕੰਮਾਂ 'ਚ, ਤੇ ਰਾਹ ਹੀ ਕਸੂਤਾ ਫੜ ਲਿਆ, ਤੇ ਸ਼ਾਂਤੀ ਕਿਵੇਂ ਮਿਲੂਗੀ? ਤੈਨੂੰ ਗੱਲ ਨਹੀਂ ਮਿਲ ਸਕਦੀ। ਤਾਂ ਮੇਨ ਪੁਆਇੰਟ ਇਸ ਦੁਨੀਆ ਤੇ ਜੋ ਆਇਆ ਜਾਣਾ, ਤੇ ਅੱਗੇ ਸਾਡੇ ਨਾਲ ਕੀ ਜਾਂਦਾ? ਹੁਣ ਇੱਕ ਮਿੰਟ 'ਚ ਮੈਂ ਦੱਸ ਦਿੰਦਾ ਨਾਲ ਕੀ ਜਾਂਦਾ ਹੈ। ਸਾਡੇ ਆਦਿ ਜਗਤ ਗੁਰੂ ਸਾਹਿਬ ਨਾਨਕ ਦੇਵ ਜੀ ਮਹਾਰਾਜ ਜੋ ਸੁਲਤਾਨਪੁਰ ਲੋਧੀ ਰਹਿੰਦੇ ਸੀ, ਤੇ ਉੱਥੇ ਨਵਾਬ ਤੇ ਕਾਜ਼ੀਆਂ ਦੇ ਨਾਲ ਪੈਂਦਾ ਸੀ ਵਾਹ। ਤੇ ਉਸ ਟਾਈਮ ਤੇ ਗੁਰੂ ਸਾਹਿਬ ਨੇ ਉਹਨਾਂ ਕਾਜ਼ੀਆਂ ਨੂੰ ਤੇ ਨਵਾਬ ਨੂੰ ਕਿਹਾ ਸੀ, ਉੱਥੇ ਹੋਣੇ ਅਮਲਾਂ ਦੇ ਨਾਲ ਨਿਬੇੜੇ, ਪੁੱਛਣੀ ਨਹੀਂ ਜਾਤ ਕਾਜ਼ੀਓ, ਦੇਹੀ ਜਾਤ ਨ ਅੱਗਾ ਜਾਏ, ਜਿੱਥੇ ਲੇਖਾ ਮੰਗੀਐ ਤਿੱਥੇ ਛੁੱਟੈ ਸੱਚ ਕਮਾਏ। ਆ ਸਾਡੇ ਸਰੀਰ ਦੀ ਜਾਤ ਨਹੀਂ ਅੱਗੇ ਜਾਣੀਗੀ, ਇਹ ਤਾਂ ਸਭ ਨੂੰ ਪਤਾ ਹੈ। ਜਦੋਂ ਆਦਮੀ ਮਰ ਜਾਂਦਾ ਹੈ, ਅਸੀਂ ਚੱਕ ਕੇ ਲੱਕੜਾਂ ਇਕੱਠੀਆਂ ਕਰਕੇ ਸ਼ਮਸ਼ਾਨ ਘਾਟ 'ਚ ਜਲਾ ਦਿੰਦੇ ਹਾਂ, ਇਹ ਜਾਤ ਅੱਗੇ ਜਾਂਦੀ ਹੈ। ਤੇ ਮੁਸਲਮਾਨ ਟੋਆ ਪੱਟ ਕੇ ਦੱਬ ਦਿੰਦੇ। ਤੇ ਅੱਗੇ ਕਿਹੜੀ ਚੀਜ਼ ਨੇ ਜਾਣਾ, ਉਹ ਤੇ ਵਿਚਾਰ ਨਹੀਂ ਕਰਦੇ ਜਿਹੜੀ ਚੀਜ਼ ਨੇ ਅੱਗੇ ਜਾਣਾ। ਸਰੀਰ ਵੀ ਸਾਡੇ ਤਿੰਨ ਹੈ। ਇੱਕ ਤਾਂ ਜਿਹੜਾ ਦਿਸਣ ਦੇ ਵਿੱਚ ਆਉਂਦਾ ਹੈ, ਇਹਨੂੰ ਕਹਿੰਦੇ ਆ ਸਥੂਲ ਸਰੀਰ, ਗ੍ਰਾਸ ਬਾਡੀ। ਤੇ ਇਹਦੇ ਅੰਦਰ ਹੈਗਾ ਇੱਕ ਸੂਖਸ਼ਮ ਸਰੀਰ, ਤੇ ਉਹਦੇ ਅੰਦਰ ਹੈਗਾ ਕਾਰਨ ਸਰੀਰ। ਤੇ ਜਿਹੜਾ ਸੂਖਸ਼ਮ ਸਰੀਰ ਹੈ ਤੇ ਕਾਰਨ ਸਰੀਰ ਉਹ 17 ਤੱਤਾਂ ਦਾ, ਤੇ ਮਨ ਤੇ ਬੁੱਧੀ ਉਹਦੇ ਇੰਟੈਲੈਕਟ ਦੇ ਨਾਲ ਹੁੰਦੇ। ਇਸ ਵਾਸਤੇ ਜਿਹੜੇ ਕਰਮ ਕੀਤੇ ਹੁੰਦੇ, ਸੰਸਕਾਰ, ਉਹ ਸਾਰੇ ਸਾਡੇ ਮਨ ਦੇ ਵਿੱਚ ਪਏ ਹੁੰਦੇ ਆ। ਤੇ ਜਦੋਂ ਰੂਹ ਇਸ ਦੁਨੀਆ ਤੋਂ ਮਰਨ ਦਾ ਟਾਈਮ ਹੁੰਦਾ ਨਾ, ਤੇ ਉਦੋਂ ਫਿਰ ਜਿਹੜੇ ਆਦਮੀ ਬੰਦਗੀ ਨਹੀਂ ਕਰਦੇ, ਪੁੱਠੇ ਕੰਮ ਕਰਦੇ ਆ, ਤੇ ਜਮਰਾਜ ਦੇ ਦੂਤ ਆ ਜਾਂਦੇ, ਉਹ ਖੜ ਜਾਂਦੇ ਕੋਲੇ ਆ ਕੇ, ਉਹਨੂੰ ਕਹਿੰਦੇ, ਚੱਲ ਬਾਈ ਸੱਜਣਾ, ਤੇਰਾ ਸਮਾਂ ਪੂਰਾ ਹੋ ਗਿਆ ਜੋ ਤੈਨੂੰ ਦਿੱਤਾ ਸੀ ਦੁਨੀਆ ਤੇ ਰਹਿਣ ਵਾਸਤੇ। ਉਹ ਕਹਿੰਦਾ, ਓਏ ਤੁਸੀਂ ਕੌਣ? ਕਹਿੰਦਾ ਆ ਗਏ ਇੱਥੇ ਬਿਨਾਂ ਪੁੱਛੇ ਤੋਂ ਹੀ। ਕਹਿੰਦਾ, ਤੈਨੂੰ ਪਤਾ ਨਹੀਂ ਕੌਣ ਆ? ਕਹਿੰਦਾ, ਜਦੋਂ ਤੂੰ ਮਾਤ ਲੋਕ ਤੇ ਆਇਆ ਸੀ, ਉਹ ਤੈਨੂੰ ਦੱਸ ਕੇ ਭੇਜੇ। ਕਹਿੰਦੇ, ਜਮਰਾਜ ਦੇ ਦੂਤ ਤੈਨੂੰ ਲੈਣ ਵਾਸਤੇ ਆਏ ਆ। ਤੇ ਉਦੋਂ ਆਦਮੀ ਹੋ ਜਾਂਦਾ ਇਨ ਏ ਕੋਮਾ, ਤੇ ਜ਼ਬਾਨ ਉਹਦੀ ਹੋ ਜਾਂਦੀ ਬੰਦ, ਤੇ ਇਸ਼ਾਰੇ ਕਰਦਾ ਹੈ, ਹੱਥ ਬਾਂਹ ਵੀ ਨਹੀਂ ਹਿਲਦਾ। ਘਰ ਦੇ ਸਾਰੇ ਦੁਆਲੇ ਬੈਠੇ ਹੁੰਦੇ 40-50। ਕਹਿੰਦਾ, ਉਹ ਤੁਸੀਂ ਬੈਠੇ ਆ, ਮੇਰੀ ਥੋੜ੍ਹੀ ਜਿਹੀ ਹੈਲਪ ਕਰ ਦਿਓ, ਆਹ ਦੋ ਜਣੇ ਮੈਨੂੰ ਜ਼ਬਰਦਸਤੀ ਲਿਜਾਂਦੇ ਆ ਘਰੋਂ ਕੱਢ ਕੇ, ਮੈਂ ਜਾਣਾ ਨਹੀਂ ਚਾਹੁੰਦਾ, ਛੁਡਾਓ ਮੈਨੂੰ। ਤੇ ਆਵਾਜ਼ ਆਉਂਦੀ ਆਉਂਦੀ ਨਹੀਂ, ਬੋਲ ਸਕਦਾ ਨਹੀਂ, ਸਾਨੂੰ ਉਹ ਦੀਂਹਦੇ ਨਹੀਂ, ਤੇ ਸੂਖਸ਼ਮ ਆਤਮਾ ਉਹਦੀ ਨਿਕਲਣ ਵਾਲੀ ਵੀ ਨਹੀਂ ਦੀਂਹਦੀ ਗੀ। ਤੇ ਸੂਖਸ਼ਮ ਆਤਮਾ ਨੂੰ ਪਕੜਨ ਵਾਸਤੇ ਸੂਖਸ਼ਮ ਜਮਰਾਜ ਦੇ ਦੂਤ ਆਉਂਦੇ ਐ, ਤੇ ਉਹ ਤਰਲੇ ਮੱਛੀ ਕਰਦਾ ਹੈ, ਤੇ ਅਸੀਂ ਕੋਈ ਹੈਲਪ ਨਹੀਂ ਕਰਦੇ। ਉਸ ਟਾਈਮ ਤੇ ਫਿਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਵਰਣਨ ਕਰਦੇ ਆ, ਸੰਗ ਸਖਾ ਸਭ ਤਜ ਗਏ ਕੋ ਨ ਨਿਭਿਓ ਸਾਥ, ਕਹੋ ਨਾਨਕ ਇਸ ਬਿਪਤ ਮੇ ਟੇਕ ਏਕ ਰਘੁਨਾਥ। ਬਈ ਕਿਸੇ ਨੇ ਸਾਡਾ ਸਾਥ ਦੇਣਾ ਹੈ ਵੀ 100% ਰਿਐਲਿਟੀ, ਸੱਚ ਹੈ ਇਹ।
ਜੇਤੀ ਸਮਗਰੀ ਦੇਖੋ ਰੇ ਨਰ, ਤੇਤੀ ਹੀ ਛੱਡ ਜਾਣੀ। RAM ਨਾਮ ਸੰਗ ਕਰ ਵਿਵਹਾਰਾ, ਪਾਵਾ ਪਦ ਨਿਰਵਾਣੀ।
ਨਿਰਵਾਣੀ।
ਗੁਰਬਾਣੀ ਤਾਂ ਹਰ ਸ਼ਬਦ ਤੇ ਸਾਨੂੰ ਸੰਬੋਧਨ ਕਰਦੀ ਹੈ। ਅਸੀਂ ਗੁਰਬਾਣੀ ਨੂੰ ਅਸਲੀਅਤ ਇਹ ਹੈ, ਮੱਥੇ ਹੀ ਟੇਕਦੇ ਹਾਂ, ਮੰਨਦੇ ਨਹੀਂ। ਇੱਕ ਪਿਓ ਦੇ ਸੀ ਤਿੰਨ ਪੁੱਤਰ, ਤੇ ਕਹਿੰਦੇ ਸਾਡਾ ਆਪਣੇ ਪਿਤਾ ਨਾਲ ਬਹੁਤ ਪਿਆਰ ਹੈ। ਤੇ ਉਹ ਪਿਤਾ ਜਿਹੜਾ ਸੀ ਉਹ ਕਹਿੰਦਾ, ਕਾਕਾ ਐਂ ਕਰ, ਮੇਰੇ ਨਹਾਉਣ ਵਾਸਤੇ ਪਾਣੀ ਪਾ ਦੇ। ਕਹਿੰਦਾ ਮੇਰੇ ਕੋਲੇ ਪਾਈ ਦਾ, ਆਪੇ ਪਾ ਲਾ। ਉਹ ਦੂਜੇ ਨੂੰ ਕਿਹਾ ਮੇਰੇ ਵਾਸਤੇ ਲਿਆ ਦੇ, ਕਹਿੰਦਾ ਮੈਥੋਂ ਨਹੀਂ ਲਿਆਈ ਤੇ ਬਾਅਦ ਚ ਪਾ ਲਈ। ਉਹ ਕਹਿੰਦੇ ਭਾਈ ਪਿਤਾ ਦੇ ਆਖੇ ਤਾਂ ਲੱਗਦੇ ਨੀ, ਤੁਸੀਂ ਪਿਆਰ ਕਾਹਦਾ ਕਰਦੇ ਹੋ ਪਿਤਾ ਨਾਲ, ਉਹਦਾ ਬਚਨ ਤਾਂ ਮੰਨਦੇ ਨਹੀਂ, ਤੇ ਉਹ ਅਸੀਂ ਪਿਤਾ ਨਾਲ ਪਿਆਰ ਕਰਦੇ ਹਾਂ। ਤੇ ਆਹੀ ਹਾਲ ਸਾਡਾ ਹੈ। ਅਸੀਂ ਗੁਰਬਾਣੀ ਨਾਲ ਪਿਆਰ ਤਾਂ ਬਹੁਤ ਕਰਦੇ ਹਾਂ, ਲੰਮੇ ਪੈ ਕੇ ਮੱਥਾ ਟੇਕਦੇ ਹਾਂ, ਪਰ ਗੁਰੂ ਜੋ ਕਹਿੰਦੇ ਆ ਉਹ ਅਸੀਂ ਕਰਨ ਵਾਸਤੇ ਤਿਆਰ ਨਹੀਂ। ਗੁਰੂ ਕਹਿੰਦੇ ਕਿਸੇ ਦੀ ਨਿੰਦਾ ਨਾ ਕਰੋ, ਸ਼ਰਾਬ ਨਾ ਪੀਓ, ਨਸ਼ੇ ਨਾ ਖਾਓ, ਤੇ ਕੁਸੰਗਤ ਨਾ ਕਰੋ, ਮਨਮੁਖਾਂ ਦੇ ਕੋਲੇ ਨਾ ਬੈਠੋ, ਮਾਲਕ ਦੀ ਬੰਦਗੀ ਕਰੋ, ਇਨਸਾਨੀਅਤ ਦੀ ਸੇਵਾ ਕਰੋ, ਮਾਂ ਪਿਓ ਦੀ ਸੇਵਾ ਕਰੋ, ਵੱਡਿਆਂ ਦਾ ਸਤਿਕਾਰ ਕਰੋ, ਸਭ ਨਾਲ ਪਿਆਰ ਨਾਲ ਬੋਲੋ। ਮਿੱਠਾ ਬੋਲਾ ਨਿਵ ਚੱਲੈ ਹੱਥੋਂ ਵੀ ਕੁਝ ਦੇ, ਫਰੀਦਾ ਰੱਬ ਤਿੰਨਾਂ ਦੇ ਬੁੱਕਲੀ ਜੰਗਲ ਗਿਆ
ਟੁੰਡੇ।
ਟੁੰਡੇ। ਸੌਖਾ ਕੰਮ ਦੱਸਦਾ ਨਾ ਬਾਬੇ ਫਰੀਦ ਨੇ, ਗੁਰਬਾਣੀ ਕਹਿੰਦੀ ਹੈ, ਕਹਿੰਦੇ ਮਿੱਠਾ ਬੋਲੋ, ਨਮਰਤਾ ਧਾਰਨ ਕਰੋ, ਹੋ ਸਕੇ ਤਾਂ ਹੱਥੋਂ ਕਦੇ ਦਾਨ ਕਰ ਦਿਓ। ਤਿੰਨ ਗੁਣ ਤੁਹਾਡੇ ਅੰਦਰ ਆ ਜਾਣ, ਤੁਹਾਨੂੰ ਪਰਮਾਤਮਾ ਨੂੰ ਲੱਭਣ ਦੀ ਲੋੜ ਨਹੀਂ, ਪਰਮਾਤਮਾ ਤੁਹਾਡੇ ਕੋਲੇ ਹੈ। ਜੇ ਇਨਸਾਨ ਬਣੂਗਾ, ਇਨਸਾਨੀਅਤ ਆਊਗੀ, ਤੇ ਤਾਂ ਬਈ ਇਹ ਚੀਜ਼ਾਂ ਮਿਲਣਗੀਆਂ। ਤਾਂ ਮੇਨ ਪੁਆਇੰਟ ਆਇਆ ਬੰਦਾ ਲਾਹਾ ਲੈਣ ਵਾਸਤੇ, ਤੇ ਜਿਹੜਾ ਮੂਲ ਧਨ ਉਹ ਵੀ ਗਵਾ ਜਾਂਦਾ ਹੈ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਪਕੜੇ ਸਭ ਮੁੱਕਦੀ ਚੱਲੀ।
ਰਹੇ।
ਜਿਹੜਾ ਕਿਹੜੇ ਪੁੱਠੇ ਕੰਮਾਂ 'ਚ ਪੈ ਗਿਆ, ਉਹ ਉਮਰ ਤੇਰੀ ਮੁੱਕਦੀ ਜਾਂਦੀ ਹੈ। ਇੱਥੇ ਕਿਸੇ ਤਰ੍ਹਾਂ ਸਾਥ ਨਹੀਂ ਦੇਣਾ ਹੈ ਵੀ ਅਸਲੀਅਤ। ਤੋ ਜ਼ਬਰਦਸਤੀ ਉਹ ਜਮਰਾਜ ਨੂੰ ਛਿੱਤਰ ਮਾਰਦੇ ਆ ਤੇ ਕੀ ਕਰਦੇ ਆ, ਜਿੰਦ ਨਿਮਾਣੀ ਕੱਢੀ ਆ, ਹੱਡਾਂ ਗੜਕਾਏ ਕੱਢ ਲੈਂਦੇ ਆ। ਕੱਢ ਕੇ ਰੂਹ ਨੂੰ ਲੈ ਜਾਂਦੇ ਆ, ਸਫ਼ਰ ਲੰਮਾ ਪੈਂਦਾ, ਤੈਅ ਕਰਨਾ ਪੈਂਦਾ। ਮੈਂ ਸ਼ਲੋਕ ਹੀ ਬੋਲ ਰਿਹਾ, ਵਿਆਖਿਆ ਨਹੀਂ ਕਰ ਰਹੀ, ਟਾਈਮ ਲੱਗ ਜੂਗਾ। ਤਾਂ ਉੱਥੇ ਲਿਖਿਆ, ਜਿਹ ਮਾਰਗ ਕੇ ਗਣੇ ਜਾਏ ਨਾ ਕੋਸਾ, ਹਰ ਕਾ ਨਾਮ ਮੂਹਾ ਸੰਗ ਤੋਸਾ। ਬਿਖਮ ਘੋਰ ਪੰਥ ਚੱਲਣਾ ਪ੍ਰਾਣੀ, ਰਵ ਸਸ ਤੈ ਨ ਪ੍ਰਵੇਸ਼ਮ, ਮਾਇਆ ਮੋਹ ਸਭ ਵਿਸਰ ਗਿਆ ਜਾਂ ਤਜੀਅਲੇ ਸੰਸਾਰਮ। ਆਜ ਮੇਰੇ ਮਨ ਪ੍ਰਗਟ ਪਏ ਹੋਏ, ਪੇਖੀਅਲੇ ਧਰਮ ਰਾਉ ਤੈ ਕਰ ਦਿਲ ਕਰਨ ਮਹਾਬਲੀ ਤਨਾਗ ਲੜਾ ਮੈਂ ਰਹਿਣ ਨਾ ਜਾਓ। ਧਰਮਰਾਜ ਦੇ ਪੇਸ਼ ਕਰ ਦਿੰਦੇ ਤੇ ਧਰਮਰਾਜ ਨੂੰ ਕਿਸੇ ਗਵਾਹ ਦੀ ਲੋੜ ਨਹੀਂ ਪੈਂਦੀ ਉੱਥੇ। ਹਰ ਆਦਮੀ ਜਿਹੜਾ ਦੁਨੀਆ ਤੇ ਆਉਂਦਾ ਨਾ, ਉਹਦੇ ਅੰਦਰ ਕੰਪਿਊਟਰ ਸਿਸਟਮ ਮਸ਼ੀਨ ਫਿੱਟ ਕਰਕੇ ਭੇਜਦਾ ਧਰਮਰਾਜ। ਤੇ ਜਨਮ ਤੋਂ ਲੈ ਕੇ ਮੌਤ ਤੱਕ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਕਰਮ ਕਰਦੇ ਆ ਨਾ, ਉਹ ਸਾਰਿਆਂ ਦੀ ਫੋਟੋ ਸਾਡੇ ਅੰਦਰ ਲਈ ਜਾਂਦੀ ਹੈ। ਤੇ ਉਹੀ ਕੈਮਰਾ ਉਹ ਕਰ ਲੈਂਦਾ ਔਨ, ਤੇ ਮਰਨ ਵਾਲੀ ਰੂਹ ਨੂੰ ਦਿਖਾਈ ਜਾਂਦਾ, ਦੇਖੀ ਕਹਾ ਤੇਰੀ ਕਰਤੱਵ ਹੈ।
ਗਿਣੀ ਚੱਲ ਜਰਾ ਕੁ। ਉਹ ਕਹਿੰਦਾ ਇਹਨਾਂ 'ਚ ਚੰਗਾ ਤਾਂ ਕੋਈ ਨਿਕਲਿਆ ਹੀ ਨਹੀਂ, ਪਾਪ ਹੀ ਪਾਪ ਆ, ਬੁਰੇ ਕਰਮ ਹੀ। ਜਦ ਕਹਿੰਦਾ ਇਹ ਪਾਪੀਆਂ 'ਚ ਦਾਖਲ ਹੋ ਗਏ, ਪਾਸੇ ਬਹਾ ਲਓ, ਫੈਸਲਾ ਬਾਅਦ 'ਚ ਕਰਾਂਗੇ। ਉਹ ਨੌਵੇਂ ਪਾਤਸ਼ਾਹ ਸ਼ਲੋਕ ਬੋਲਦੇ ਨੇ, ਮੈਂ ਸਾਡੇ ਆਦਿ ਜਗਤ ਗੁਰੂ ਸਤਿਗੁਰੂ ਨਾਨਕ ਦੇਵ ਜੀ ਦੇ ਸ਼ਬਦ ਬੋਲ ਕੇ ਸਮਾਪਤ ਕਰ ਦਿੰਦਾ। ਨਾਨਕ ਜੀਉ ਪਾਇ ਕੇ ਲਿਖ ਨਾਵਾ ਧਰਮ ਬਹਾਲਿਆ, ਉਥ ਸੱਚੋ ਹੀ ਸੱਚ ਨਿਬੜੈ ਤਿਨੋ ਵਕੜੇ ਜਮਾਲਿਆ। ਥਾਉ ਨ ਪਾਇਨ ਕੁੜਿਆਲ ਮੂੰਹ ਕਾਲੇ ਦੋਜਖ ਚਾਲਿਆ। ਤੇਰਾ ਨਾਮ ਰਤੇ ਸੇ ਜਿਣ ਗਏ, ਹਾਰ ਗਏ ਸੇ ਠੱਗਣ ਵਾਲੇ। ਲਿਖ ਨਾਵਾ ਨੂੰ ਧਰਮ ਬਹਾਲਿਆ, ਲਿਖ ਨਾਵਾ ਧਰਮ ਬਹਾਲਿਆ।
ਧਰਮ ਬਹਾਲਿਆ।
ਤੋ ਹਰ ਚੀਜ਼ ਦਾ ਗੁਰਬਾਣੀ ਜਵਾਬ ਦੇਈ ਜਾਂਦੀ ਹੈ। ਤੋ ਜੇ ਅਸੀਂ ਸੁਣਾਂਗੇ ਨਾ, ਅਮਲ ਹੀ ਨਾ ਕਰਾਂਗੇ, ਤੇ ਫਿਰ ਸਾਡੇ ਗੁਰੂ ਸਾਹਿਬ ਕਹਿੰਦੇ, ਭਾਈ ਆਪਦੀ ਕਰਨੀ ਦਾ ਫਲ ਭੁਗਤੋ। ਅਸੀਂ ਤਾਂ ਤੁਹਾਨੂੰ ਬੜੇ ਮਿਹਨਤ ਕਰਕੇ ਇੱਕ ਅਮੋਲਕ ਦਾਤ ਬਖਸ਼ੀ ਸੀ ਕਿ ਤੁਸੀਂ ਇਹਨੂੰ ਪੜ੍ਹ ਕੇ, ਇਹਨੂੰ ਸੁਣ ਕੇ ਤੇ ਅਮਲ ਕਰਕੇ ਫਿਰ ਸਿੱਧੇ ਸੱਚਖੰਡ ਨੂੰ ਜਾਓਗੇ, ਤੇ ਤੁਸੀਂ ਤਾਂ ਪੁੱਠੇ ਕੰਮਾਂ 'ਚ ਪੈ ਗਏ।